ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਆਯੁਰਵੈਦਿਕ ਇੱਕ ਖਾਸ ਔਸ਼ਧੀ, ਜਿਸ ਨੂੰ ਕਿ ਅਸੀਂ ਆਮ ਹੀ ਅਣਗੌਲਿਆ ਕਰ ਦਿੰਦੇ ਹਾਂ, ਪਰ ਇਸ ਦੇ ਵਿੱਚ ਬਹੁਤ ਹੀ ਵਧੀਆ ਗੁਣ ਪਾਏ ਜਾਂਦੇ ਆ। ਸੋ ਆਪਾਂ ਗੱਲ ਕਰਾਂਗੇ ਤੁੱਕਿਆਂ ਬਾਰੇ, ਜੋ ਕਿ ਅਸੀਂ ਪੁਰਾਣੇ ਸਮਿਆਂ ਤੋਂ ਵੀ ਇਸ ਨੂੰ ਆਯੁਰਵੇਦ ਦੇ ਵਿੱਚ ਵਰਤਿਆ ਜਾਂਦਾ ਹੈ। ਤੁੱਕੇ ਜੋ ਕਿ ਬਹੁਤ ਹੀ ਕੰਮ ਦੀ ਚੀਜ਼ ਆ, ਪਰ ਸਾਨੂੰ ਇਸ ਬਾਰੇ ਬਹੁਤੀ ਗਿਆਨ ਨਾ ਹੋਣ ਕਰਕੇ ਅਸੀਂ ਇਹਨਾਂ ਨੂੰ ਆਮ ਹੀ ਅਣਗੌਲਿਆ ਕਰ ਦਿੰਦੇ ਹਾਂ। ਸੋ ਦੋਸਤੋ, ਕਿੱਕਰ ਦੇ ਤੁੱਕਿਆਂ ਦਾ ਜੋ ਪਾਊਡਰ ਆ, ਇਹ ਵਧੇ ਹੋਏ ਕਫ ਤੇ ਪਿੱਤ ਦੋਸ਼ ਨੂੰ ਸ਼ਾਂਤ ਕਰਦਾ ਹੈ, ਜਿਸ ਕਰਕੇ ਮਰਦਾਂ ਦੀ ਜੋ ਆਮ ਬਿਮਾਰੀ ਆ ਸ਼ੀਘਰ ਪਤਨ, ਸ਼ੀਘਰ ਪਤਨ ਤੇ ਸੁਪਨ ਦੋਸ਼ ਦੇ ਵਿੱਚ ਇਸ ਦਾ ਪਾਊਡਰ ਬਹੁਤ ਹੀ ਸ਼ਾਨਦਾਰ ਨਤੀਜੇ ਦਿੰਦਾ ਹੈ। ਇਸੇ ਤਰ੍ਹਾਂ ਹੀ ਔਰਤਾਂ ਦੇ ਅੰਦਰ ਲਕੋਰੀਆ ਰੋਗ ਦੇ ਵਿੱਚ ਬਹੁਤ ਹੀ ਫਾਇਦੇਮੰਦ ਦੇਖਿਆ ਗਿਆ ਹੈ। ਸੋ ਦੋਸਤੋ, ਇਸ ਦੇ ਨਾਲ ਨਾਲ ਕਿੱਕਰ ਫਲੀ ਦਾ ਪਾਊਡਰ ਖਾਂਸੀ ਰੋਗ ਦੇ ਵਿੱਚ ਸ਼ਹਿਦ 'ਚ ਮਿਲਾ ਕੇ ਖਾਣ ਦੇ ਨਾਲ ਬਹੁਤ ਹੀ ਵਧੀਆ ਰਿਜ਼ਲਟ ਦਿੰਦਾ ਹੈ। ਇਸੇ ਤਰ੍ਹਾਂ ਦੀ ਚਮੜੀ ਰੋਗਾਂ ਦੇ ਅੰਦਰ ਇਸ ਦੀ ਗੱਲ ਕਰੀਏ, ਚਮੜੀ ਰੋਗ ਜੋ ਕਿ ਬਹੁਤ ਹੀ ਨਾਮੁਰਾਦ ਬਿਮਾਰੀ ਆ। ਚਮੜੀ ਰੋਗਾਂ ਦੇ ਅੰਦਰ ਖਾਸ ਕਰਕੇ ਜਿੱਥੇ ਖਾਰਸ਼ ਦੇ ਨਾਲ ਪਾਣੀ ਦਾ ਰਿਸਾਵ ਵੀ ਹੁੰਦਾ ਹੋਵੇ, ਉੱਥੇ ਉਸ ਚਮੜੀ ਰੋਗ ਦੇ ਵਿੱਚ ਕਿੱਕਰ ਫਲੀ ਦਾ ਪਾਊਡਰ ਬਹੁਤ ਹੀ ਸ਼ਾਨਦਾਰ ਨਤੀਜੇ ਦਿੰਦਾ ਹੈ। ਸੋ ਦੋਸਤੋ, ਹੋਰ ਰੋਗਾਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਪੇਟ ਦੇ ਕੀੜਿਆਂ ਨੂੰ ਖਤਮ ਕਰਨ ਦੀ, ਬਵਾਸੀਰ ਤੇ ਹੋਰ ਵੀ ਅਨੇਕਾਂ ਰੋਗਾਂ ਦੇ ਵਿੱਚ ਇਸ ਨੂੰ ਵਰਤਿਆ ਜਾਂਦਾ ਹੈ। ਕਿੱਕਰ ਫਲੀ ਦੇ ਤੁੱਕਿਆਂ ਅੰਦਰ ਜੋ ਪ੍ਰੋਪਰਟੀਜ਼ ਪਾਈ ਜਾਂਦੀ ਆ, ਉਹ ਐਨਾਲਜੈਸਿਕ ਅਤੇ ਐਂਟੀ ਇਨਫਲੇਮੇਟਰੀ ਪ੍ਰੋਪਰਟੀਜ਼ ਪਾਈ ਜਾਂਦੀ ਆ। ਮਤਲਬ ਇਹ ਸੋਜਸ਼, ਇਨਫੈਕਸ਼ਨ ਅਤੇ ਦਰਦਾਂ ਨੂੰ ਖਤਮ ਕਰਦਾ ਹੈ। ਸੋ ਜੋੜ ਦਰਦਾਂ ਦੇ ਵਿੱਚ ਵੀ ਇਸ ਦੀ ਬਹੁਤ ਸ਼ਾਨਦਾਰ ਨਤੀਜੇ ਮਿਲਦੇ ਆ। ਖਾਸ ਕਰਕੇ ਕਮਰ ਦਰਦ ਦੇ ਵਿੱਚ ਤੁਸੀਂ ਇਸ ਨੂੰ ਵਰਤ ਕੇ ਇਸ ਦਾ ਜ਼ਰੂਰ ਲਾਭ ਉਠਾਓ। ਕਮਰ ਦਰਦ ਦੇ ਵਿੱਚ ਤੁਹਾਨੂੰ ਬਹੁਤ ਇਸ ਦਾ ਸ਼ਾਨਦਾਰ ਨਤੀਜੇ ਮਿਲਣਗੇ। ਚਾਹੇ ਤੁਹਾਨੂੰ L4 L5 ਦੀ ਪ੍ਰੋਬਲਮ ਆ, ਕੋਈ ਵੀ ਤੁਹਾਨੂੰ ਕਮਰ ਦਰਦ ਦੀ ਪ੍ਰੋਬਲਮ ਕਿਸੇ ਵੀ ਕਾਰਨ ਹੋਵੇ, ਸਾਇਟਿਕਾ ਨਰਵ ਦੇ ਵਿੱਚ ਇਸ ਦਾ ਰਿਜ਼ਲਟ ਬਹੁਤ ਅੱਛਾ ਦੇਖਣ ਨੂੰ ਮਿਲਦਾ ਹੈ। ਸੋ ਤੁਸੀਂ ਇਸ ਨੂੰ ਕਮਰ ਦਰਦ ਦੇ ਅੰਦਰ ਵਰਤ ਕੇ ਲਾਭ ਉਠਾ ਸਕਦੇ ਆ, ਤੁਹਾਨੂੰ ਬਹੁਤ ਹੀ ਸ਼ਾਨਦਾਰ ਨਤੀਜੇ ਦੇਖਣ ਨੂੰ ਮਿਲਣਗੇ। ਤੇ ਹੁਣ ਆਪਾਂ ਗੱਲ ਕਰਾਂਗੇ ਇਸ ਦੀ ਨਿਊਟ੍ਰੀਸ਼ਨ ਵੈਲਿਊ ਦੀ। ਨਿਊਟ੍ਰੀਸ਼ਨ ਵੈਲਿਊ ਦੇ ਵਿੱਚ ਦੋਸਤੋ, ਇਸ ਦੇ ਅੰਦਰ iron, zinc, manganese, protein, essential amino acid ਪਾਏ ਜਾਂਦੇ ਆ। ਸੋ ਇਹ ਤੱਤ ਇਸ ਦੇ ਵਿੱਚ ਪਾਏ ਜਾਂਦੇ ਆ, ਜੋ ਕਿ ਲਿਗਾਮੈਂਟਸ ਦੀ ਰਿਪੇਅਰ ਦੇ ਪ੍ਰੋਸੈਸ ਨੂੰ ਬੂਸਟ ਕਰਨ ਦੇ ਲਈ ਅਹਿਮ ਰੋਲ ਪਲੇ ਕਰਦੇ ਆ। ਸੋ ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਇਸ ਦੀ ਡੋਜ਼ ਦੀ। ਡੋਜ਼ ਇਸ ਦੀ ਵੈਸੇ ਤਾਂ according to condition, according to need ਦੇਣੀ ਹੁੰਦੀ ਆ, ਪਰ ਫਿਰ ਵੀ ਜੋ ਇਸ ਦੀ ਕਾਮਨ ਡੋਜ਼ ਆ, ਉਹ 3 ਤੋਂ 6 ਗ੍ਰਾਮ ਤੁਸੀਂ ਕੋਸੇ ਪਾਣੀ ਦੇ ਨਾਲ ਦੋ ਟਾਈਮ ਵਰਤ ਸਕਦੇ ਹੋ ਖਾਣਾ ਖਾਣ ਤੋਂ ਬਾਅਦ। ਧੰਨਵਾਦ।